ਹੋ ਗਏ 5 ਸਾਲ ਜੱਟਾ ਤੈਨੂੰ ਫੋਲੋ ਕਰਦੇ, ਉਹ ਹੋ ਗਏ 5 ਸਾਲ ਜੱਟਾ ਤੈਨੂੰ ਫੋਲੋ ਕਰਦੇ, ਉਹ ਕਾਹਨੂੰ ਤੂੰ ਮੈਨੂੰ ਰਿਜੈਕਟ ਕਰੀ ਜਾਨਾ ਏ। ਉਹ ਤੇਰੀ ਖੁੰਡੀ ਮੁੱਛ ਦੀ ਮੈਂ ਫੈਨ ਹੋ ਗਈ ਸੀ, ਉਹ ਖੁੰਡੀ ਮੁੱਛ ਦੀ ਮੈਂ ਫੈਨ ਹੋ ਗਈ ਸੀ, ਉਹ ਤੇਰੀ ਖੁੰਡੀ ਮੁੱਛ ਦੀ ਮੈਂ ਫੈਨ ਹੋ ਗਈ ਸੀ। ਉਹ ਤੇਰੇ ਇੰਗਲੈਂਡ ਜਾਣ ਪਿੱਛੋਂ ਮੇਰਾ ਕੀ ਹਾਲ ਹੋਇਆ, ਉਹ ਤੇਰੇ ਇੰਗਲੈਂਡ ਜਾਣ ਪਿੱਛੋਂ ਮੇਰਾ ਕੀ ਹਾਲ ਹੋਇਆ। ਉਹ ਤੇਰੇ ਯਾਰ ਵੇਲੀ, ਉਹ ਤੇਰੇ ਯਾਰ ਵੇਲੀ ਮੈਨੂੰ ਪੁੱਛਦੇ ਸੀ ਰਹਿੰਦੇ ਸੀ, ਉਹ ਤੇਰੇ ਯਾਰ ਵੇਲੀ ਮੈਨੂੰ ਇਹ ਪੁੱਛਦੇ ਰਹਿੰਦੇ ਸੀ, ਉਹ ਤੇਰਾ ਫਿਉਂਸੇ ਇੰਗਲੈਂਡ ਕਿਉਂ ਚਲਾ ਗਿਆ ਏ। ਜਿਸ ਦਿਨ ਮੈਂ ਤੈਨੂੰ ਪ੍ਰਪੋਜ਼ ਕਰਨਾ ਸੀ, ਉਹ ਜਿਸ ਦਿਨ ਜੱਟੀ ਨੇ ਤੈਨੂੰ ਪ੍ਰਪੋਜ਼ ਕਰਨਾ ਸੀ, ਉਸ ਤੋਂ ਦੂਜੇ ਦਿਨ ਤੂੰ ਫਲਾਈਟ Chandigarh ਤੋਂ ਲੈਂਡ ਕਰ ਗਿਆ। ਉਹ ਜਿਸ ਦਿਨ ਤੈਨੂੰ ਜੱਟੀ ਨੇ ਪ੍ਰਪੋਜ਼ ਕਰਨਾ ਸੀ, ਓਏ ਉਸ ਦਿਨ ਤੂੰ ਇੰਗਲੈਂਡ ਤੋਂ, ਉਹ Chandigarh ਤੋਂ ਲੈਂਡ ਹੋ ਗਿਆ। Thank you ਜੀ। ਜੇ ਵਧੀਆ ਲੱਗਿਆ ਹੋਇਆ ਤਾਂ ਜਰੂਰ ਸ਼ੇਅਰ ਕਰਿਓ। ਖਾਸ ਕਰਕੇ ਉਹਨਾਂ ਦਾ ਬਹੁਤ ਬਹੁਤ thank you ਮੇਰੇ ਸ਼ਹਿਰ ਪਟਿਆਲਾ ਵਾਸੀਆਂ ਦਾ, ਜਿਨ੍ਹਾਂ ਨੇ ਮੈਨੂੰ ਇੰਨਾ ਵੱਧ ਕੇ ਸਪੋਰਟ ਕੀਤਾ, ਮੇਰੀ ਵੀਡੀਓਜ਼ ਨੂੰ ਲਾਈਕ ਕਮੈਂਟਸ ਕੀਤੇ ਬਹੁਤ ਜ਼ਿਆਦਾ। ਸਭ ਤੋਂ ਜ਼ਿਆਦਾ ਮੈਂ ਉਹਨਾਂ ਆਪਣੇ ਯਾਰਾਂ ਵੈਲੀਆਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਮੈਨੂੰ ਇਸ ਮੁਕਾਮ ਤੱਕ ਲਿਆਂਦਾ ਕਿ ਮੈਨੂੰ ਆਸਟ੍ਰੇਲੀਆ ਤੋਂ ਇੱਕ ਮੇਰੇ ਯਾਰ ਵੈਲੀ ਨੇ ਸਪਾਂਸਰ ਕੀਤਾ ਆ ਮਿਊਜ਼ਿਕ ਵਾਸਤੇ। ਸੋ ਬਹੁਤ ਬਹੁਤ thank you, ਧੰਨਵਾਦ। ਵਾਹਿਗੁਰੂ ਮਿਹਰ ਕਰੇ ਸਾਰਿਆਂ ਤੇ ਜਿਨ੍ਹਾਂ ਨੇ ਮੈਨੂੰ ਇੰਨਾ ਵੱਧ ਕੇ ਸਪੋਰਟ ਕੀਤਾ। ਜਿਨ੍ਹਾਂ ਯਾਰ ਵੈਲੀਆਂ ਨੂੰ ਮੈਂ ਜਾਣਦਾ ਤੱਕ ਨਹੀਂ ਪਟਿਆਲੇ ਦਿਆਂ ਨੂੰ, ਉਹਨਾਂ ਨੇ ਮੈਨੂੰ ਸ਼ੇਅਰ ਕੀਤਾ। ਬਹੁਤ ਬਹੁਤ ਧੰਨਵਾਦ ਤੁਹਾਡਾ, ਦਿਲੋਂ ਪਿਆਰ, ਇੰਨਾ ਪਿਆਰ ਦੇ ਰਹੇ ਹੋ ਇਸ ਨਿਮਾਣੇ ਜਿਹੇ ਕਲਾਕਾਰ ਨੂੰ, ਦਿਲੋਂ ਪਿਆਰ ਦੇ ਰਹੇ ਹੋ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ। ਇੱਕ ਮੇਰਾ ਵੀਰ ਇੰਗਲੈਂਡ ਤੋਂ ਜਿਹਨੇ ਮੈਨੂੰ ਇੰਨਾ ਵਧੀਆ ਪਿਆਰ ਦਿੱਤਾ, ਬਹੁਤ ਬਹੁਤ thank you ਵੀਰ ਤੇਰਾ ਬਹੁਤ ਬਹੁਤ। Australia, Melbourne, Toronto, New Zealand, Melbourne, Maryland, Italy, ਜਿਹੜੇ ਵੀ ਮੇਰੇ ਯਾਰ ਬੇਲੀ ਬੈਠੇ ਨੇ, ਵੀਡੀਓ ਦੇਖ ਰਹੇ ਨੇ, ਬਹੁਤ ਬਹੁਤ ਸਭ ਦਾ ਧੰਨਵਾਦ, thank you. ਇਸ ਤਰ੍ਹਾਂ ਹੀ ਕੰਮ ਖਿੱਚ ਕੇ ਰੱਖੋ, ਵਾਹਿਗੁਰੂ ਵਾਹਿਗੁਰੂ ਸਭ ਦਾ ਭਲਾ ਕਰੇ। Thank you so much, love you all. ਜੇ ਗਾਣਾ ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰਿਓ। Thank you so much, ਦਿਲੋਂ ਦਿਲੋਂ ਬਹੁਤ ਧੰਨਵਾਦੀ। ਇਸ ਵੀਡੀਓ ਨੂੰ ਵੀ ਫੁੱਲ ਵਾਇਰਲ ਕਰ ਦਿਓ। Thank you so much, love you all, keep supporting on Harman Cheema.